ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਫਾਜ਼ਿਲਕਾ ਦੇ ਵਿੱਚ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਹੋਣ ਤੋਂ ਬਾਅਦ ਪੁਲਿਸ ਵੀ ਲਗਾਤਾਰ ਚੋਰਾਂ ਦਾ ਪਿੱਛਾ ਕਰ ਰਹੀ ਹੈ ਅਤੇ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਗਿਆ ਇੱਕ ਜੂਸਰ ਅਤੇ ਦਸ ਮੋਟਰਸਾਈਕਲ ਅਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ ਹੈ। ਇਸ ਬਾਰੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਭੱਟੀ ਨੇ ਦੱਸਿਆ ਕਿ ਉਹਨਾਂ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਸੀ, ਜਿਸ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ ਚੋਰੀ ਕੀਤਾ ਗਿਆ ਜੂਸਰ ਅਤੇ ਦਸ ਮੋਟਰਸਾਈਕਲ ਅਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਪਕੜੇ ਗਏ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਹੈ, ਜਿਸ ਦੇ ਵਿੱਚ ਹੋਰ ਵੀ ਕਈ ਖੁਲਾਸੇ ਹੋਏ ਹਨ। ਇਸ ਸੰਬੰਧੀ ਉਹਨਾਂ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਮਾਮਲਾ ਹੈ ਜੀ, ਜਿਹੜੀ ਗ੍ਰਿਫਤਾਰੀ ਹੋਈ ਹੈ ਜੀ?
ਇਸ ਤਰ੍ਹਾਂ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੇ ਜਿੱਦਾਂ ਪਹਿਲਾਂ ਵੀ ਨਿਰ ਦਿਸ਼ਾ ਨਿਰਦੇਸ਼ ਨੇ ਵੀ ਕਿਸੇ ਵੀ ਚੋਰੀ ਵਾਲੇ ਜੋ ਚੋਰੀ ਕਰਦਾ ਜਾਂ ਚੋਰੀ ਦਾ ਮਾਲ ਲੈਂਦਾ ਜਾਂ ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਕਾਨੂੰਨ ਨੂੰ ਤੋੜਦਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਓ। ਸਾਡੇ ਕੁਝ ਦਿਨ ਪਹਿਲਾਂ ਇੱਕ ਦੋ ਮੋਟਰਸਾਈਕਲ ਜਿਹੜੇ ਸੀ ਆਪਣੇ ਸ਼ਹਿਰ ਦੇ ਵਿੱਚੋਂ, ਐਕਟਿਵਾ ਸੀਗੀ, ਇੱਕ ਮੋਟਰਸਾਈਕਲ ਸੀ, ਉਹ ਚੋਰੀ ਹੋ ਗਏ ਸੀਗੇ। ਉਹਦੇ ਮੁਤਾਬਕ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜਾ ਅਸੀਂ ਉਹਨਾਂ ਚੋਰਾਂ ਦੇ ਲਗਾਤਾਰ ਅਸੀਂ ਮਗਰ ਸੀਗੇ ਤੇ ਜੋ ਸਾਨੂੰ ਇਸ ਵਿੱਚ ਸਾਡੇ ਐਸਆਈ ਮਲਕੀਤ ਸਿੰਘ ਨੂੰ ਜਿਹੜੀ ਸਫਲਤਾ ਮਿਲੀ ਹੈ ਤੇ ਅਸੀਂ ਜਿਹੜੇ ਦਸ ਮੋਟਰਸਾਈਕਲ ਰਿਕਵਰ ਕੀਤੇ ਆ ਤੇ ਜਿਹੜਾ ਇਹ ਸੂਰਜ ਕੁਮਾਰ ਹੈ, ਇਹਦੇ ਹੋਰ ਵੀ ਕਾਫੀ ਜ਼ਿਆਦਾ ਪਰਚੇ ਨੇ ਤੇ ਇਹ ਜਿਹੜਾ ਲਵਪ੍ਰੀਤ ਲਵਲੀ ਹੈ, ਅਨੰਦਪੁਰ ਮਹੱਲੇ ਤੇ ਰਹਿਣ ਵਾਲਾ ਸੀਗਾ, ਇਹਦੇ ਪਾਸੋਂ ਜਿਹੜਾ ਸਾਨੂੰ ਜੂਸਰ ਵੀ ਜਿਹੜਾ ਚੋਰੀ ਇਹਨੇ ਕੁਝ ਦਿਨ ਪਹਿਲੇ ਕੀਤਾ ਸੀਗਾ, ਉਹ ਵੀ ਬਰਾਮਦ ਹੋ ਗਿਆ ਤੇ ਅਸੀਂ ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਬਾਰਾਂ ਦਰਜ ਕਰਕੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਅੱਜ ਪੇਸ਼ ਕੀਤਾ ਜਾ ਰਿਹਾ ਤੇ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਉਮੀਦ ਹੈ। ਦਸ ਮੋਟਰਸਾਈਕਲ ਅਸੀਂ ਇਹਨਾਂ ਤੋਂ ਰਿਕਵਰ ਕਰ ਲਏ ਨੇ, ਇੱਕ ਐਕਟਿਵਾ ਵੀ ਅਸੀਂ ਇਹਨਾਂ ਪਾਸੋਂ ਰਿਕਵਰ ਕੀਤੀ ਹੈ ਤੇ ਜਿਹੜੇ ਸਾਨੂੰ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ।
ਅਹ ਪਿਛਲਾ ਕ੍ਰਿਮੀਨਲ ਰਿਕਾਰਡ ਹੈ ਜੀ ਇਹਨਾਂ ਦਾ?
ਹਾਂ, ਜਿਹੜਾ ਸੂਰਜ ਕੁਮਾਰ ਇਹ ਲਈ ਛੇਗੀ, ਇਹ ਪਹਿਲੇ ਫਲੀਆਂ ਵਾਲੇ ਪਿੰਡ ਦੇ ਰਹਿਣ ਵਾਲਾ ਸੀਗਾ, ਹੁਣ ਇੱਥੇ ਸ਼ਹਿਰ ਦੇ ਵਿੱਚ ਆ ਕੇ ਵਸ ਗਿਆ ਸੀਗਾ ਤੇ ਇਹ ਜਿਹੜਾ ਇਹਦਾ ਪਿਛਲਾ ਵੀ ਜਿਹੜਾ ਰਿਕਾਰਡ ਹੈ, ਉਹ ਇਹਦੇ ਤੇ ਪੰਜ ਛੇ ਪਰਚੇ ਜਿਹੜੇ ਚੋਰੀ ਦੇ, ਵਹੀਕਲ ਚੋਰੀ ਦੇ ਪਰਚੇ ਇਹਦੇ ਤੇ ਹੈਗੇ ਆ।
ਸਰ, ਕਿਹੜੀ ਥਾਂ ਤੋਂ ਜਿਹੜੀ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀਗਾ, ਜਿਹੜੀ ਇਹ ਚੋਰੀ ਦੀ?
ਇਹ ਕੁਛ ਆਪਣੇ ਫਾਜ਼ਿਲਕਾ ਦੇ ਮੋਟਰਸਾਈਕਲ ਸੀਗੇ ਤੇ ਮੁਕਤਸਰ ਸਾਹਿਬ ਤੋਂ ਵੀ ਇਹਨਾਂ ਨੇ ਚੋਰੀ ਕੀਤੀ, ਅਬੋਹਰ ਤੋਂ ਵੀ ਚੋਰੀ ਕੀਤੀ ਤੇ ਜਲਾਲਾਬਾਦ ਤੋਂ ਵੀ ਇਹਨਾਂ ਨੇ ਵਹੀਕਲ ਚੋਰੀ ਕੀਤੇ ਆ।
ਤੇ ਸਰ, ਪਕੜ 'ਚ ਕਿਵੇਂ ਆਏ ਜੀ? ਕਿਵੇਂ ਇਹਨਾਂ ਨੂੰ ਪਕੜਿਆ ਗਿਆ ਜੀ, ਕਿੱਥੋਂ ਫੜਿਆ ਗਿਆ?
ਦੇਖੋ ਜੀ, ਅਸੀਂ ਹਮੇਸ਼ਾ ਹੀ ਚੋਰਾਂ ਦੇ ਪਿੱਛੇ ਰਹੀਦਾ ਤੇ ਸਾਡੇ ਜਿਹੜੇ ਸੋਰਸ ਆ, ਉਹ ਵੀ ਸਾਡੇ ਕਾਇਮ ਰਹਿੰਦੇ ਆ ਤੇ ਅਸੀਂ ਸੋਰਸਾਂ ਰਾਹੀਂ ਆਪਦਾ ਪਤਾ ਲਾ ਕੇ ਤੇ ਅਸੀਂ ਜਿਹੜੇ ਕਾਮਯਾਬ ਹੋ ਜਾਈਦਾ।
ਜੂਸਰ ਸਰ ਕਿੱਥੋਂ ਚੋਰੀ ਕੀਤਾ ਸੀ ਇਹਨਾਂ ਨੇ?
ਜੂਸਰ ਇਹਨੇ ਫਾਜ਼ਿਲਕਾ ਤੋਂ ਹੀ ਚੋਰੀ ਕੀਤਾ ਸੀਗਾ ਤੇ ਜਸਟ ਅਸੀਂ ਅਠਤਾਲੀ ਘੰਟਿਆਂ ਦੇ ਵਿੱਚ ਹੀ ਇਹ ਜਿਹੜੀ ਚੋਰੀ ਬਰਾਮਦ ਕਰਾ ਲਈ ਸੀਗੀ।
ਅਹ ਸਰ, ਅਹ ਕੰਮ ਧੰਦਾ ਕੀ ਕਰਦੇ ਨੇ ਜੀ ਲੋਕਾਂ ਨੂੰ ਵਿਖਾਉਣ ਵਾਲੇ?
ਕੰਮ ਧੰਦਾ ਇਹੋ ਹੀ ਹੈ, ਮੋਟਰਸਾਈਕਲ ਚੋਰੀ ਕਰ ਲਿਆ, ਇੱਥੇ ਕਰਕੇ ਅੱਗੇ ਵੇਚ ਦਿੱਤਾ ਤੇ ਬਸ ਇਹ ਹੀ ਇਹਨਾਂ ਦਾ ਧੰਦਾ ਹੈ।
ਹੂੰ।
ਇਹ ਸ਼ਹਿਰ ਤੋਂ ਕਰ ਲਿਆ, ਜਿੱਥੇ ਇੱਕ ਵਾਰੀ ਕੀਤਾ, ਪੰਜ ਸੱਤ ਦਿਨ ਉਹ ਸ਼ਹਿਰ 'ਚ ਨਹੀਂ ਵੜਦੇ, ਅਗਲੇ ਸ਼ਹਿਰ 'ਚੋਂ ਕਰ ਲੈਂਦੇ ਨੇ, ਫਿਰ ਜਿਹੜਾ ਉਸ ਸ਼ਹਿਰ 'ਚ ਆ ਜਾਂਦੇ ਨੇ ਤੇ ਇਹ ਹੀ ਇਹਨਾਂ ਦਾ ਕੰਮ ਧੰਦਾ।
ਸਰ, ਚੋਰੀ ਕਰਨ ਦਾ ਕਾਰਨ ਦੱਸਿਆ ਜੀ ਇਹਦੇ ਅਹ ਕਿਉਂ ਇਸ ਇਹ- ਇਸ ਧੰਦੇ ਵਾਲੇ ਪਾਸੇ ਜੁੜੇ ਹੋ?
ਕੁਛ ਬੇਰੁਜ਼ਗਾਰੀ, ਜਿਹੜੇ ਕੰਮ ਕਰਕੇ ਜਿਹੜੇ ਲੋਕ ਖੁਸ਼ ਨਹੀਂ ਗਏ ਤੇ ਉਸ ਕਰਕੇ ਇਹਨਾਂ ਦੀ ਆਦਤ ਬਣ ਚੁੱਕੀ ਹੈ, ਆਦਤਨ ਹੋ ਗਏ ਨੇ ਤੇ ਜਿਹੜਾ ਕੰਮ ਕਰਨਾ ਨਹੀਂ ਗਾ ਤੇ ਇਹ ਕੰਮ ਇਹਨਾਂ ਨੂੰ ਸੌਖਾ ਲੱਗਦਾ, ਉਹਦੇ ਮੁਤਾਬਕ ਇਹ ਕਰਦੇ ਨੇ।
ਲੋਕਾਂ ਨੂੰ ਕੀ ਕਹੋਗੇ ਜਿਹੜਾ ਜਿਨ੍ਹਾਂ ਦੇ ਜਿਹੜੇ ਦੁਪਹੀਆ ਵਾਹਨ ਚਲਾਉਂਦੇ ਆ ਜੀ, ਮੋਟਰਸਾਈਕਲ ਵਗੈਰਾ?
ਮੈਂ ਉਹਨਾਂ ਨੂੰ ਇਹੋ ਅਪੀਲ ਕਰਾਂਗਾ ਕਿ ਆਪਣੇ ਮੋਟਰਸਾਈਕਲ ਦਾ ਲੱਖ, ਦੋ ਲੱਖ, ਸਵਾ ਲੱਖ ਰੁਪਈਆ ਲਾਉਂਦੇ ਨੇ, ਇੱਕ ਚੰਗਾ ਲੋਕ ਹਮੇਸ਼ਾ ਲਾ ਕੇ ਰੱਖਿਆ ਕਰਨ। ਇਹ ਜਿਹੜਾ ਹੀਰੋ ਹਾਂਡਾ ਮੋਟਰਸਾਈਕਲ ਹੈ ਤੇ ਇਹਨਾਂ ਜਿਹੜਾ ਲੋ ਲੋਕ ਥੋੜ੍ਹਾ ਜਿਹਾ ਕਮਜ਼ੋਰ ਹੋਣ ਕਰਕੇ ਇਹ ਜਲਦੀ ਚੋਰੀ ਹੁੰਦਾ। ਸੇਫ ਲਾਉਣ, ਇੱਕ ਲੋਕ ਲਾ ਕੇ ਚੰਗਾ ਲੋਕ ਲਾਉਣ, ਜਿਹੜਾ ਅੱਜ ਕੱਲ੍ਹ ਵੀਲ ਲੋਕ ਆਉਂਦੇ ਆ, ਵੀਲ ਲੋਕ ਕਰਕੇ ਕਰਨ। ਤੇ ਮੈਂ ਉਹਨਾਂ ਨੂੰ ਇਹ ਅਪੀਲ ਕਰਾਂਗਾ। ਦੂਸਰੇ ਮੈਂ ਜਿਹੜਾ ਇਹ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਚੇਤਾਵਨੀ ਦਿੰਦਾ, ਉਹਨਾਂ ਨੇ ਚੱਕਣੋਂ ਨਹੀਂ ਹਟਣਾ ਤੇ ਮੈਂ ਫੜਨੋਂ ਨਹੀਂ ਹਟਣਾ।
ਜੀ।
ਹਾਂਜੀ।
ਅਹ ਸਰ, ਜਿਹੜੇ ਪਹਿਲਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂ ਐਫ ਆਈ ਆਰ ਲਾਂਚ ਨਹੀਂ, ਉਹ ਚੋਰੀ ਦੇ ਮਾਮਲਿਆਂ ਦੀ ਨਹੀਂ ਹੈ?
ਬਿਲਕੁਲ ਬਿਲਕੁਲ, ਇਹ ਚੋਰੀ ਦੇ ਮਾਮਲੇ ਨੇ ਇਹਨਾਂ ਤੇ ਤੇ ਇਹ ਹਮੇਸ਼ਾ ਜਿਹੜੇ ਆਦਤਨ ਨੇ।
ਜੀ ਠੀਕ। ਕੀ ਲੱਗਦਾ ਕਿ ਇਹਨਾਂ ਕੋਲ ਹੋਰ ਰਿਕਵਰੀ ਹੋਣ ਦੀ ਉਮੀਦ ਹੈ?
ਬਿਲਕੁਲ ਜੀ, ਸਾਨੂੰ ਇਹਨਾਂ ਦੀ ਜਿਹੜੀ ਪੁੱਛਗਿੱਛ ਹੋ ਚੁੱਕੀ ਹੈ ਤੇ ਇਹਨਾਂ ਨੇ ਵੀਹ ਮੋਟਰਸਾਈਕਲ ਜਿਹੜੇ ਇਸ ਤੋਂ ਇਲਾਵਾ ਹੋਰ ਅੱਗੇ ਵੇਚੇ ਆ ਤੇ ਕੁਛ ਤਾਂ ਇਹਨਾਂ ਨੂੰ ਯਾਦ ਹੀ ਭੁੱਲ ਗਿਆ ਵੀ ਅਸੀਂ ਚੋਰੀ ਕਿੱਥੋਂ ਕੀਤੇ ਆ।
ਹੂੰ।
ਮੋਟਰਸਾਈਕਲ ਰਿਕਵਰ ਹੋਏ ਆ, ਦਿੱਤੇ ਆ। ਕੁਛ ਇਹਨਾਂ ਨੇ ਇੰਨੇ ਕੋਈ ਇੰਨੇ ਪੰਜਾਹ ਮੋਟਰਸਾਈਕਲ ਦੇ ਤਕਰੀਬਨ ਇਹ ਮੰਨਦਾ ਹੈ ਸੂਰਜ ਕੁਮਾਰ ਵੀ ਮੈਂ ਪੰਜਾਹ ਸੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਪੰਜਾਹ ਸੱਠ ਮੋਟਰਸਾਈਕਲ ਚੱਕੇ ਆ ਤੇ ਅੱਗੇ ਜਿਹੜੇ ਵੇਚੇ ਆ ਤੇ ਉਹ ਹੌਲੇ ਹੌਲੇ ਹੁਣ ਇਦਾਂ ਹੀ ਰਿਕਵਰ ਹੋਣਗੇ। ਕੁਛ ਤਾਂ ਇਹਨੂੰ ਯਾਦ ਹੀ ਭੁੱਲ ਗਿਆ ਵੀ ਮੈਂ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ।
ਕੋਈ ਹੋਰ ਵੀ?
ਸਰ, ਬਰਾਮਦਗੀ ਇਹਨਾਂ ਦੇ ਘਰੋਂ ਹੀ ਹੋਈ ਹੈ ਕਿ ਅੱਡੋ ਅੱਡੀ ਥਾਂ ਤੇ?
ਨਹੀਂ, ਜਿਹੜੇ ਅੱਗੇ ਇਹਨਾਂ ਨੇ ਵੇਚ ਦਿੰਦੇ ਆ ਮੋਟਰਸਾਈਕਲ।
ਜੀ। ਤੇ ਸਰ ਅ, ਕੋਈ
ਹਾਂਜੀ, ਜਿਹੜੇ ਉਹ ਵੀ ਅਸੀਂ ਨਾਮਜ਼ਦ ਕੀਤੇ ਆ, ਜਿਨ੍ਹਾਂ ਨੂੰ ਇਹਨਾਂ ਨੇ ਵੇਚਿਆ, ਅਸੀਂ ਉਹ ਵੀ ਲੋਕ ਜਿਹੜੇ ਨਾਮਜ਼ਦ ਕੀਤੇ ਆ।
ਕਿੰਨੇ ਬੰਦੇ ਅਹ, ਨਾਮਜ਼ਦ ਕੀਤੇ ਗਏ ਨੇ ਇਸ
ਇਹਦੇ ਵਿੱਚੋਂ ਅੱਜ ਇੱਕ ਬੰਦੇ ਨੂੰ ਇਹਨੇ ਚਾਰ ਮੋਟਰਸਾਈਕਲ ਵੇਚੇ ਸੀਗੇ, ਇੱਕ ਨੂੰ ਤਿੰਨ ਵੇਚੇ ਸੀਗੇ, ਬਾਕੀ ਇਹਨਾਂ ਦੇ ਦੋ ਤਿੰਨ ਇਹਨਾਂ ਦੇ ਕੋਲੇ ਮਿਲ ਗਏ।